ਪੁਲਿਸ ਮੁਲਾਜ਼ਮ ਦੇ ਆਪਣੇ ਡਿਊਟੀ ਪ੍ਰਤੀ ਇਮਾਨਦਾਰੀ ਅਤੇ ਦਲੇਰੀ ਦੇ ਚੱਲਦਿਆਂ ਪੁਲਿਸ ਨੇ ਇੱਕ ਨੌਜਵਾਨ ਨੂੰ ਨਾਜਾਇਜ਼ ਅਸਲੇ ਅਤੇ ਰੌਂਦ ਸਮੇਤ ਗ੍ਰਿਫਤਾਰ ਕੀਤਾ ਹੈ। ਹਾਲਾਂਕਿ ਇਸ ਦੌਰਾਨ ਕਾਬੂ ਕੀਤੇ ਗਏ ਨੌਜਵਾਨ ਵੱਲੋਂ ਪੁਲਿਸ ਮੁਲਾਜ਼ਮਾਂ ਤੇ ਹਮਲਾ ਕਰਦੇ ਹੋਏ ਉਨ੍ਹਾਂ ਦੀ ਵਰਦੀ ਤੱਕ ਪਾੜ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਨੇ ਨੌਜਵਾਨ ਨੂੰ ਕਾਬੂ ਕਰਕੇ ਉਸ ਖਿਲਾਫ ਮਾਮਲਾ ਦਰਜ ਕੀਤਾ ਹੈ। ਮਾਮਲਾ ਬੀਤੀ ਰਾਤ ਫਗਵਾੜਾ ਸ਼ਹਿਰ ਦੇ ਮੁਹੱਲਾ ਪ੍ਰੇਮਪੁਰਾ ਦਾ ਹੈ, ਜਿੱਥੇ ਪੀਸੀਆਰ ਦੀ ਟੀਮ ਵੱਲੋਂ ਨਾਕੇਬੰਦੀ ਕਰ ਚੈਕਿੰਗ ਕੀਤੀ ਜਾ ਰਹੀ ਸੀ ਤਾਂ ਉਸ ਦੌਰਾਨ ਇੱਕ ਕਾਲੇ ਰੰਗ ਦੀ ਗੱਡੀ ਆਉਂਦੀ ਹੈ, ਜਿਸ ਦੇ ਸ਼ੀਸ਼ੇ ਵੀ ਕਾਲੇ ਕੀਤੇ ਹੋਏ ਸਨ, ਜਿਸ ਨੂੰ ਪੀਸੀਆਰ ਦੀ ਟੀਮ ਵੱਲੋਂ ਰੋਕਿਆ ਜਾਂਦਾ ਹੈ। ਜਦੋਂ ਪੁਲਿਸ ਪਾਰਟੀ ਵੱਲੋਂ ਗੱਡੀ ਨੂੰ ਰੋਕ ਕੇ ਕਾਰ ਚਾਲਕ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਕਾਰ ਦੇ ਪੇਪਰ ਦਿਖਾਉਣ ਦੀ ਮੰਗ ਕੀਤੀ ਤੇ ਕਾਰ ਚਾਲਕ ਵੱਲੋਂ ਪੁਲਿਸ ਮੁਲਾਜ਼ਮਾਂ ਨਾਲ ਹੱਥੋਂ-ਪਾਈ ਕਰਨੀ ਸ਼ੁਰੂ ਕਰ ਦਿੱਤੀ ਗਈ ਤੇ ਜਿਸ ਨੂੰ ਪੁਲਿਸ ਮੁਲਾਜ਼ਮਾਂ ਵੱਲੋਂ ਕਾਬੂ ਕਰਕੇ ਉਕਤ ਨੌਜਵਾਨ ਦੀ ਚੈਕਿੰਗ ਦੌਰਾਨ ਉਸ ਪਾਸੋਂ ਇੱਕ ਪਿਸਟਲ, ਜਿੰਦਾ ਰੌਂਦ ਅਤੇ ਇੱਕ ਮੈਗਜ਼ੀਨ ਬਰਾਮਦ ਕੀਤਾ ਹੈ। ਇਸ ਸਾਰੇ ਮਾਮਲੇ ਦੇ ਸਬੰਧ ਵਿੱਚ ਜਾਣਕਾਰੀ ਦਿੰਦਿਆਂ ਐਸਆਈ ਨਿਰਮਲ ਸਿੰਘ ਨੇ ਦੱਸਿਆ ਕਿ ਪੀਸੀਆਰ ਟੀਮ ਦੇ ਮੁਲਾਜ਼ਮ ਮਹਿੰਦਰ ਸਿੰਘ ਅਤੇ ਤੀਰਥ ਸਿੰਘ ਵੱਲੋਂ ਮੁਹੱਲਾ ਪ੍ਰੇਮਪੁਰਾ ਵਿਖੇ ਨਾਕੇਬੰਦੀ ਦੌਰਾਨ ਇੱਕ ਕਾਲੇ ਰੰਗ ਦੀ ਗੱਡੀ ਨੂੰ ਰੋਕਿਆ, ਜਿਸ ਵਿੱਚ ਸਵਾਰ ਨੌਜਵਾਨ ਵੱਲੋਂ ਪੁਲਿਸ ਮੁਲਾਜ਼ਮਾਂ ਨਾਲ ਹੱਥੋਂ-ਪਾਈ ਕਰਨੀ ਸ਼ੁਰੂ ਕਰ ਦਿੱਤੀ, ਜਿਸ ਦੌਰਾਨ ਮੁਲਾਜ਼ਮਾਂ ਦੇ ਮਾਮੂਲੀ ਸੱਟਾਂ ਵੀ ਲੱਗੀਆਂ, ਜਿਨ੍ਹਾਂ ਦੀ ਸਿਵਲ ਹਸਪਤਾਲ ਵਿਖੇ ਐਮਐਲਆਰ ਵੀ ਕੱਟੀ ਗਈ। ਉਨ੍ਹਾਂ ਦੱਸਿਆ ਕਿ ਫੜੇ ਗਏ ਨੌਜਵਾਨ ਕੋਲੋਂ ਮੌਕੇ ਤੇ ਇੱਕ ਪਿਸਟਲ ਬਿਨਾਂ ਲਾਇਸੈਂਸੀ, ਇੱਕ ਮੈਗਜ਼ੀਨ ਅਤੇ 6 ਜਿੰਦਾ ਰੌਂਦ ਬਰਾਮਦ ਹੋਏ। ਉਨ੍ਹਾਂ ਦੱਸਿਆ ਕਿ ਫੜੇ ਗਏ ਨੌਜਵਾਨ ਦੀ ਪਛਾਣ ਸਨੀ ਪੁੱਤਰ ਸ਼ਿੰਦਾ ਵਾਸੀ ਜੋਗਿੰਦਰ ਸਿੰਘ ਨਗਰ ਫਗਵਾੜਾ ਵਜੋਂ ਹੋਈ। ਪੁਲਿਸ ਵੱਲੋਂ ਨੌਜਵਾਨ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਹੋਰ ਇਸ ਸਾਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ ਨੇ ਕੀ ਕੁਝ ਕਿਹਾ, ਆਓ ਦਿਖਾਉਂਦੇ ਹਾਂ ਤੁਹਾਨੂੰ ਪੂਰੀ ਖਬਰ ਵਿੱਚ।
ਹਾਂਜੀ ਸਰ, ਕੀ ਮਾਮਲਾ ਕੀ ਇੱਕ ਜਿਹੜਾ ਨੌਜਵਾਨ ਨੂੰ ਵਿਅਕਤੀ ਨੂੰ ਕਾਬੂ ਕੀਤਾ?
ਮੈਂ ਐਸਆਈ ਨਿਰਮਲ ਸਿੰਘ, ਥਾਣਾ ਸਿਟੀ ਫਗਵਾੜਾ ਤੈਨਾਤ ਹਾਂ। ਅੱਜ ਬਾਲਾਤਰ ਅਫਸਰਾਂ ਦੇ ਹੁਕਮ ਅਨੁਸਾਰ ਪੀਸੀਆਰ ਟੀਮ ਨੇ ਨਾਕਾ ਪ੍ਰੇਮਪੁਰਾ ਮਹੱਲਾ ਫਗਵਾੜਾ ਲਾਇਆ ਹੋਇਆ ਸੀਗਾ ਤੇ ਉੱਥੋਂ ਮਹਿੰਦਰ ਸਿੰਘ ਤੇ ਤੀਰ ਸਿੰਘ ਨੇ ਫੋਨ ਕੀਤਾ ਵੀ ਇੱਕ ਜਿਹੜਾ ਨੌਜਵਾਨ ਆ, ਉਹਦੇ ਕੋਲੋਂ ਪਿਸਟਲ ਬਰਾਮਦ ਹੋਇਆ ਤੇ ਉਹਨੇ ਹੱਲਾ ਗੁੱਲਾ ਕੀਤਾ, ਮੁਲਾਜ਼ਮਾਂ ਦੇ ਗਲ ਪਿਆ ਤੇ ਮੈਂ ਤਫਤੀਸ਼ੀ ਅਫਸਰ ਭੇਜਿਆ। ਉਹਦੇ ਕੋਲੋਂ ਇੱਕ ਪਿਸਟਲ, 6 ਜਿੰਦਾ ਰੌਂਦ, ਇੱਕ ਮੈਗਜ਼ੀਨ, ਕਾਲੇ ਸ਼ੀਸ਼ੇ ਵਾਲੀ ਵੈਨਿਊ ਗੱਡੀ ਜਿਹਦਾ ਨੰਬਰ ਹੈਗਾ PB 36Z 2610, Hyundai company ਦੀ ਆ, ਉਹ ਬਰਾਮਦ ਹੋਈ।
ਸਰ, ਵਿਅਕਤੀ ਦਾ ਕੁਛ ਪਤਾ ਚੱਲਾ ਕਿੱਥੇ ਦਾ ਵਾ ਰਹਿਣ ਵਾਲਾ?
ਉਹ ਹੈਗਾ ਜੀ, ਉਹਦਾ ਨਾਮ ਹੈਗਾ ਸੰਨੀ ਸਨ ਆਫ ਸ਼੍ਰੀ ਸ਼ਿੰਦਾ, ਵਾਸੀ ਹੈਗਾ ਜੋਗਿੰਦਰ ਨਗਰ ਫਗਵਾੜਾ ਦਾ ਜੀ।
ਅਤੇ ਸਰ, ਕੀ ਕਾਰਵਾਈ ਵਗੈਰਾ ਕਰ ਰਹੇ?
ਮੁਤਾਬਕ ਰੂਲ ਜੋ ਵੀ ਧਾਰਾ ਬਣਦੀ ਹੋਊਗੀ। ਉਹਨੂੰ ਮੁਲਾਜ਼ਮ ਹੱਥੀਂ ਪਿਆ, ਉਹਨਾਂ ਨੇ ਹੱਲਾ ਗੁੱਲਾ ਕੀਤਾ, ਸੱਟ ਲੱਗੀ ਆ ਮੁਲਾਜ਼ਮ ਤੇ, ਉਹਦੀ ਵਰਦੀ ਪਾੜੀ ਆ, ਜਿਹੜੀ ਵੀ ਧਾਰਾ ਬਣਦੀ ਹੋਊਗੀ, ਕੋਈ ਗੁਰੇਜ਼ ਨਹੀਂ ਕੀਤਾ ਜਾਊਗਾ।
ਜਿਹੜੇ ਮੁਲਾਜ਼ਮ ਆ, ਉਹਨਾਂ ਦੇ ਨਾਮ ਵਗੈਰਾ ਵਿਅਕਤੀਆਂ ਕੀ ਹੈ ਜੀ?
ਬਿਲਕੁਲ, ਉਹ ਉੱਚ ਅਫਸਰਾਂ ਨੂੰ ਧਿਆਨ ਚ ਲਿਆਂਦਾ ਜਾਊਗਾ, ਉਹਨੇ ਸਿਫਾਰਿਸ਼ ਕਰਕੇ ਭੇਜੀ ਜਾਊਗੀ ਇਹਨਾਂ ਵਾਸਤੇ।
ਅਤੇ ਨਾਮ ਵਗੈਰਾ ਹੈ ਜੀ ਜਿਹੜੇ ਮੁਲਾਜ਼ਮਾਂ ਦੇ?
ਬਿਲਕੁਲ ਜੀ, ਰਿਕਮੈਂਡੇਸ਼ਨ ਕਰਾਂਗੇ ਉਹਨਾਂ ਵਾਸਤੇ ਜੀ, ਪੀਸੀਆਰ ਟੀਮ ਵਾਸਤੇ ਜੀ।
ਉਹਨਾਂ ਦੇ ਨਾਂ ਕੀ ਹੈ ਜੀ, ਜਿਹੜੇ ਆਪਣੇ ਵਿਅਕਤੀ ਮੰਗੀ ਮੁਲਾਜ਼ਮਾਂ ਦੇ ਨਾਂ ਕੀ ਹੈ ਜਿਹਨਾਂ ਨਾਲ?
ਉਹ ਮਹਿੰਦਰ ਸਿੰਘ ਨੇ ਪੀਸੀਆਰ ਟੀਮ ਦੇ ਵਿੱਚ, ਤੀਰਥ ਸਿੰਘ ਨੇ, ਜੀਵਨ ਸਿੰਘ ਆ।
ਅਤੇ ਨਾਕਾ ਸਰ ਕਿੱਥੇ ਕਿਹੜੇ ਦੌਰਾਨ ਲਾਇਆ ਸੀਗਾ?
ਇਹ ਨਾਕਾ ਸੀਗਾ ਜੀ ਪ੍ਰੇਮ ਨਗਰ ਫਗਵਾੜਾ ਰੋਡ ਤੇ ਜੀ। ਜਗ੍ਹਾ ਬਦਲ ਬਦਲ ਕੇ ਨਾਕੇ ਲੱਗਦੇ ਆ ਬਾਲਾਦਰ ਅਫਸਰਾਂ ਦੇ ਹੁਕਮ ਅਨੁਸਾਰ।